ਜੀ, ਜਿਹੜੇ ਵਿਮੁਕਤ ਜਾਤੀਆਂ ਦੇ ਵਿੱਚੋਂ ਹੈਗੇ ਆ, ਬਾਜੀਗਰ ਬਰਾਦਰੀ ਨਾਲ ਸੰਬੰਧਿਤ ਹੈ, ਉਹਨਾਂ ਨੂੰ ਅਸੀਂ ਆਪਣਾ ਚੀਫ ਕੋਆਰਡੀਨੇਟਰ ਜਾਂ ਕਹਿ ਲਓ ਵੀ ਪੰਜਾਬੀ 'ਚ ਕਵਾਂਗੇ ਤਾਂ ਪ੍ਰਧਾਨ ਵੀ ਇਹ ਜਿਹੜਾ ਵਿਮੁਕਤ ਜਾਤੀਆਂ ਦੇ ਉਹਨਾਂ ਨੂੰ ਲਾਇਆ ਹੈਗਾ ਆ। ਭਾਰਤੀ ਜਨਤਾ ਪਾਰਟੀ ਆਪਣਾ ਇਹ ਵਿਸ਼- ਵਿਸ਼ਵਾਸ ਕਰਦੀ ਹੈ ਕਿ ਸਭ ਕਾ ਸਾਥ, ਸਭ ਕਾ ਵਿਕਾਸ। ਜਿਹੜੇ ਸਾਡੇ ਸ਼ਡਿਊਲਡ ਕਾਸਟ ਹੈ, ਉਹਨਾਂ ਦੇ ਵਿੱਚ ਵਿਮੁਕਤ ਜਾਤੀਆਂ ਸਭ ਤੋਂ ਜ਼ਿਆਦਾ ਪਛੜੀਆਂ ਹੋਈਆਂ ਤੇ ਸਭ ਤੋਂ ਜ਼ਿਆਦਾ ਉਹ ਆਰਥਿਕ ਤੌਰ ਤੇ ਵੀ ਤੇ ਸਮਾਜਿਕ ਤੌਰ ਤੇ ਵੀ ਪਛੜੀਆਂ ਹੈਗੀਆਂ। ਸੋ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਜਿਹੜੀਆਂ ਉਨਤਾਲੀ ਜਾਤੀਆਂ ਆ, ਉਹਨਾਂ ਚੋਂ ਸੱਤ ਵਿਮੁਕਤ ਜਾਤੀਆਂ ਆ, ਜਿਹਦੇ ਵਿੱਚੋਂ ਸਾਡੀ ਬਾਜੀਗਰ ਬਰਸ- ਬ- ਬਰਾਦਰੀ ਹੈ ਜਿਹੜੀ, ਇਹ ਵੀ ਬਹੁਤ ਪਛੜੀ ਹੋਈ ਹੈ। ਸੋ ਅਸੀਂ ਚਾਹੁੰਦੇ ਹੈਗੇ ਆ ਕਿ ਆਪਣਾ ਭਾਰਤੀ ਜਨਤਾ ਪਾਰਟੀ ਇਹਨਾਂ ਦਾ ਸਾਥ ਦੇਵੇ ਔਰ ਇਹਨਾਂ ਨੂੰ ਬਣਦਾ ਮਾਨ ਸਨਮਾਨ ਦੇਵੇ ਔਰ ਇਹਨਾਂ ਦੇ ਆਪਣਾ ਉੱਥਾਨ ਦੇ ਵਾਸਤੇ, ਇਹਨਾਂ ਦੀ ਤਰੱਕੀ ਦੇ ਵਾਸਤੇ ਜੋ ਭਾਰਤ ਦੀਆਂ ਸਾਡੀਆਂ ਆਪਣਾ ਗਰੀਬਾਂ ਲਈ ਸਕੀਮਾਂ ਆ, ਉਹ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਮਿਲਣ। ਤੋਂ ਤਰਸੇਮ ਰੁਪਾਣਾ ਜੀ ਜਿਵੇਂ ਆਪਣੇ ਸਮਾਜਿਕ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਇਹਨਾਂ ਦਾ ਮਾਨ ਸਨਮਾਨ ਕਰਦੇ ਆ ਕਿ ਇਹ ਆਪਣੇ ਵਿਮੁਕਤ ਜਾਤੀਆਂ ਦੇ ਵਿੱਚ ਕੰਮ ਕਰਨਗੇ, ਤੋਂ ਅਸੀਂ ਇਹਨਾਂ ਨੂੰ ਆਪਣਾ ਇਹਨਾਂ ਦਾ ਵਿਮੁਕਤ ਜਾਤੀਆਂ ਦਾ ਪ੍ਰਧਾਨ ਨਿਯੁਕਤ ਕੀਤਾ ਹੈਗਾ। ਸ਼ਡਿਊਲਡ ਕਾਸਟਾਂ ਦੇ ਵਿੱਚ ਚੀਫ ਕੋਆਰਡੀਨੇਟਰ ਅੰਗਰੇਜ਼ੀ 'ਚ ਕਵਾਂਗੇ, ਪਰ ਪੰਜਾਬੀ 'ਚ ਕਵਾਂਗੇ ਤਾਂ ਪ੍ਰਧਾਨ ਨਿਯੁਕਤ ਕੀਤਾ, ਤਾਂ ਕਿ ਸਾਰਿਆਂ ਦੇ ਨਾਲ ਕੋਆਰਡੀਨੇਸ਼ਨ ਦੇ ਨਾਲ ਕੰਮ ਕਰਨ। ਬਹੁਤ ਬਹੁਤ ਸ਼ੁਕਰੀਆ।